ਐਮਪੀ ਮਾਲਵਿੰਦਰ ਕੰਗ ਨੇ ਅੱਜ ਲੈਂਡ ਪੂਲਿੰਗ ਨੂੰ ਲੈ ਕੇ ਆਪਣੀ ਹੀ ਪਾਰਟੀ ਨੂੰ ਇੱਕ ਸੁਝਾਅ ਦਿੱਤਾ ਤੇ ਫਿਰ ਉਹ ਟਵੀਟ ਜਿਹੜਾ ਡਿਲੀਟ ਕਰ ਦਿੱਤਾ ਗਿਆ। ਇਸ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ। ਉਧਰ ਹੀ ਆਪ ਦੇ ਵਿੱਚ ਵੱਡੀ ਬਗਾਵਤ ਦੇਖਣ ਨੂੰ ਮਿਲੀ ਹੈ। ਕਿਸ ਨੇ ਬਗਾਵਤ ਕੀਤੀ ਹੈ, ਇਸ ਉੱਤੇ ਵੀ ਚਰਚਾ ਕਰਾਂਗੇ। ਭਾਜਪਾ ਲਗਾਤਾਰ ਦਿਨ ਬ ਦਿਨ ਆਪਣਾ ਸਟੈਂਡ ਸਪਸ਼ਟ ਕਰ ਰਹੀ ਹੈ ਕਿ ਅਸੀਂ ਇਕੱਲੇ ਚੋਣ ਲੜਾਂਗੇ, ਪਰ ਇਹ ਸਪਸ਼ਟ ਹੋਣ ਦੀ ਬਜਾਏ ਲਗਾਤਾਰ ਜਿਹੜਾ ਹੈ ਕਨਫਿਊਜ਼ਨ ਕ੍ਰੀਏਟ ਹੋ ਰਹੀ ਹੈ। ਕਿਸ ਤਰੀਕੇ ਦੇ ਨਾਲ ਕ੍ਰੀਏਟ ਹੋ ਰਹੀ ਹੈ, ਇਸ ਤੇ ਵੀ ਚਰਚਾ ਕਰਾਂਗੇ। ਉਧਰ ਹੀ ਬਾਦਲ ਧੜੇ ਨੇ ਪੰਜ ਮੈਂਬਰੀ ਕਮੇਟੀ ਨੂੰ ਨਾ ਕਰ ਦਿੱਤੀ। ਕਿਉਂ ਨਾ ਕੀਤੀ ਤੇ ਪੰਜ ਮੈਂਬਰੀ ਕਮੇਟੀ ਨੇ ਅਜਿਹਾ ਕੀ ਕਿਹਾ ਇਸ ਲਈ ਬਾਦਲ ਧੜਾ ਸਹਿਮਤ ਨਹੀਂ ਹੋਇਆ, ਇਸ ਤੇ ਵੀ ਚਰਚਾ ਕੀਤੀ ਜਾਵੇਗੀ। ਨਾਲ ਹੀ ਮਜੀਠੀਆ ਦੇ ਵਕੀਲ ਨੇ ਅੱਜ ਇੱਕ ਬਿਆਨ ਦਿੱਤਾ ਹੈ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਵੀ ਸੁਣਵਾਈ ਹੋਵੇਗੀ ਉਹ ਲਾਈਵ ਸੁਣਵਾਈ ਹੋਣੀ ਚਾਹੀਦੀ ਹੈ। ਕੀ ਕਰੇਗੀ ਕੋਰਟ, ਕੀ ਉਹਨਾਂ ਦੀ ਮੰਗ ਸਹੀ ਹੈ ਜਾਂ ਨਹੀਂ ਹੈ, ਇਸ ਤੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮਾਲਵਿੰਦਰ ਕੰਗ ਨੇ ਅੱਜ ਆਪਣੀ ਹੀ ਪਾਰਟੀ ਨੂੰ ਸੁਝਾਅ ਦਿੱਤਾ ਕਿ ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੂੰ ਪਹਿਲਾਂ ਭਰੋਸਾ ਉਹਨਾਂ ਦਾ ਲਿਆ ਜਾਵੇ, ਫੇਰ ਹੀ ਅੱਗੇ ਵਧੋ, ਤਾਂ ਫਿਰ ਜਿਹੜਾ ਟਵੀਟ ਸੀ ਡਿਲੀਟ ਕਰ ਦਿੱਤਾ ਗਿਆ। ਕੀ ਲੱਗਦਾ ਕਿ ਚੰਡੀਗੜ੍ਹ ਤੋਂ ਫੋਨ ਆਇਆ ਜਾਂ ਦਿੱਲੀ ਤੋਂ ਇੰਨਾ ਜ਼ਿਆਦਾ ਪ੍ਰੈਸ਼ਰ ਹੋ ਗਿਆ ਇਸ ਟਾਈਮ? ਮਾਲਵਿੰਦਰ ਕੰਗ ਕਿੰਨੇ ਕੁ ਪ੍ਰੈਸ਼ਰ ਚ ਨੇ ਕਿ ਉਹਨਾਂ ਨੇ ਪੋਸਟ ਡਿਲੀਟ ਕਰਨੀ ਪਈ?
ਮਾਲਵਿੰਦਰ ਕੰਗ ਨੇ ਜੋ ਕਿਹਾ ਸੀ ਬਿਲਕੁਲ ਦਰੁਸਤ ਕਿਹਾ ਸੀ। ਉਹਨੇ ਨੇ ਕਿਹਾ ਸੀ ਵੀ ਆਪਣੀ ਰੇਖ 'ਚ ਮੇਖ ਮਾਰਨ ਵਾਲੇ ਕਿਸਾਨ ਅਤੇ ਆਪਾਂ ਨੂੰ ਵੋਟਾਂ ਵੀ ਵੱਧ ਚੜ੍ਹ ਕੇ ਕਿਸਾਨਾਂ ਨੇ ਪਾਈਆਂ ਸੀ
ਜੀ।
ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਦੋਂ ਦੋ ਹਜ਼ਾਰ ਬਾਈ 'ਚ ਇਹਨਾਂ ਦੀ ਸਰਕਾਰ ਬਣਦੀ ਆ, ਕਿਸਾਨਾਂ ਨੇ ਜਿਹੜੀਆਂ ਸੀ ਬਿਲਕੁਲ ਚਿੱਟੇ ਨੰਗੇ ਚਿੱਟੇ ਹੋ ਕੇ ਵੋਟਾਂ ਪਾਈਆਂ ਸੀ ਬਦਲਾਅ ਦੇ ਨਾਂ ਦੇ ਉੱਤੇ। ਲੇਕਿਨ ਅੱਜ ਕਿਸਾਨਾਂ ਦਾ ਜਿਹੜਾ ਅਸਰ ਹੋ ਰਿਹਾ ਵਾ ਤੇ ਕਿਸਾਨਾਂ ਨੇ ਆਪਣੀ ਨਾਰਾਜ਼ਗੀ ਤੇ ਲੋਕ ਸਭਾ ਦੀਆਂ ਚੋਣਾਂ 'ਚ ਸ਼ੋਅ ਕਰਕੇ ਰੱਖਤੀ ਸੀ। ਕਿਸਾਨਾਂ ਨੇ ਆਪਣੀ ਨਾਰਾਜ਼ਗੀ ਤੇ ਬਰਨਾਲਾ ਦੀ ਉਪ ਚੋਣ 'ਚ ਦੱਸ ਦਿੱਤਾ ਸੀ ਵੀ ਅਸੀਂ ਕਿੱਥੇ ਖੜੇ ਹਾਂ। ਤੇ ਜਿਹੜਾ ਮਾਲਵਿੰਦਰ ਕੰਗ ਆ, ਉਹਨੇ ਜਿਹੜੀ ਇਹ ਆਪਣੀ ਗੱਲ ਰੱਖੀ ਸੀ ਵੀ ਆਪਾਂ ਜਿਹੜੀ ਵੀ ਗੱਲ ਕਰਨੀ ਹੈ ਕਿਸਾਨਾਂ ਨੂੰ ਭਰੋਸੇ 'ਚ ਲੈ ਕੇ ਕਰੀਏ, ਉਹਨੂੰ ਆਪਣੀ ਪੋਸਟ ਡਿਲੀਟ ਕਰਨੀ ਪਈ।
ਹੂੰ
ਲੇਕਿਨ ਉਹਦੀ ਜਿਹੜੀ ਫੇਸਬੁੱਕ ਪੇਜ ਆ ਉਹ ਤੇ ਪੋਸਟ ਹੁਣ ਵੀ ਪਈ ਆ, ਉਥੋਂ ਡਿਲੀਟ ਕੀਤੀ ਗਈ ਤੱਕ। ਲੇਕਿਨ ਮੈਨੂੰ ਇਹ ਆ ਵੀ ਇਹਨਾਂ ਦੇ ਐਮਪੀਆਂ ਦੇ ਵਿੱਚੋਂ, ਇਹਨਾਂ ਦੇ ਬਕਾਇਦਾ ਰਾਜ ਸਭਾ ਮੈਂਬਰਾਂ ਦੇ ਜੇ ਕੋਈ ਮਾੜੀ ਮੋਟੀ ਜ਼ਮੀਰ ਜਾਗੀ ਹੈ ਤੇ ਉਹ ਕੰਗ ਦੀ ਜਾਗੀ ਹੈ।
ਹੂੰ
ਕੰਗ ਨੇ ਸੋਚਿਆ ਵੀ ਕਿਸਾਨਾਂ ਦਾ ਵਿਗਾੜ ਕੇ ਅਸੀਂ ਕਿਸੇ ਪ੍ਰਕਾਰ ਦੀ ਕੋਈ ਖੱਟੀ ਨਹੀਂ ਖੱਟ ਸਕਦੇ, ਨੁਕਸਾਨ।
ਚੰਗੀ ਹੂੰ
ਚਲੋ ਉਹਨੇ ਪੋਸਟ ਆਪਣੀ ਡਿਲੀਟ ਕਰ ਦਿੱਤੀ, ਲੇਕਿਨ ਲੋਕਾਂ ਦੇ ਵਿੱਚ ਇੱਕ ਮੈਸੇਜ ਚਲਿਆ ਗਿਆ ਵੀ ਕਿਸਾਨ ਜਿਹੜਾ ਮਾਲਵਿੰਦਰ ਕੰਗ ਆ, ਉਹ ਕਿਸਾਨਾਂ ਦਾ ਦਰਦ ਆਪਣੇ ਸੀਨੇ 'ਚ ਸਮੋਈ ਬੈਠਾ।
ਜੀ।
ਉਹ ਅਲੱਗ ਮੈਟਰ ਜੀ, ਡਿਲੀਟ ਕਰਨੀ ਕਰਨੀ।
ਹੂੰ।
ਹੁਣ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਅੱਜ ਕੋਈ ਵੀ ਧਿਰ ਕਾਂਗਰਸ ਦੇ ਨਾਲ, ਆਮ ਆਦਮੀ ਪਾਰਟੀ ਨਾਲ ਨਹੀਂ ਖੜੀ।
ਹਾਂ ਹੂੰ।
ਭਾਵੇਂ ਕਾਂਗਰਸ ਲੈ ਲਓ, ਭਾਵੇਂ ਅਕਾਲੀ ਲੈ ਲਓ, ਭਾਵੇਂ ਪੰਜ ਮੈਂਬਰੀ ਕਮੇਟੀ ਲੈ ਲਓ, ਭਾਵੇਂ ਕਮਿਊਨਿਸਟ ਲੈ ਲਓ, ਇੱਕ ਵੀ ਧਿਰ ਬਕਾਇਦਾ ਤੌਰ ਤੇ ਜਿਹੜੀ ਆ ਉਹ ਆਮ ਆਦਮੀ ਪਾਰਟੀ ਨਾਲ ਨਹੀਂ।
ਹਾਂ
ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਆਪਣੇ ਲੈਵਲ ਤੇ ਛੋਟੀਆਂ-ਛੋਟੀਆਂ ਮੀਟਿੰਗਾਂ ਕਿਸਾਨਾਂ ਨਾਲ ਕਰ ਰਹੇ ਨੇ।
ਹੂੰ।
ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕਰ ਰਹੇ ਵੀ ਕਿਸਾਨਾਂ ਨੂੰ ਮੈਂ ਤੁਹਾਡੇ ਨਾਲ ਆ, ਲੇਕਿਨ ਮੇਰੀਆਂ ਕੁਝ ਮਜਬੂਰੀਆਂ ਨੇ। ਤੇ ਤੁਹਾਨੂੰ ਪਤਾ ਵਾ ਮੁੱਖ ਮੰਤਰੀ ਨੂੰ ਸਿਰਫ ਰਬੜ ਦੀ ਮੋਹਰ ਬਣਾ ਦਿੱਤਾ ਵਾ। ਉਹਦਾ ਚੀਫ ਐਡਵਾਈਜ਼ਰ ਇਹਨਾਂ ਨੇ ਆਪਣਾ, ਜਿਹਨੇ ਮਾਲਤੀ ਸਵਾਤੀ ਮਾਲਵੀ ਦੀ ਕੁੱਟਮਾਰ ਕੀਤੀ ਸੀਗੀ, ਉਹਨੂੰ ਲਾਇਆ, ਹੋਰ ਸਲਾਹਕਾਰ ਲਾਏ ਨੇ। ਡੇਢ ਦੋ ਸੌ ਬੰਦਾ ਦਿੱਲੀ ਤੋਂ ਲਿਆ ਕੇ ਇਹਨਾਂ ਪੰਜਾਬ ਸਰਕਾਰ ਦੇ ਘੇਰੇ ਘੇਰੇ ਜਿਹੜੀ ਸੀ ਉਹਦੀ ਕੰਡਿਆਲੀ ਤਾਰ ਹਾਲਤ ਕੀਤੀ ਪਈ ਹੈ।
ਹੂੰ।
ਮੁੱਖ ਮੰਤਰੀ ਨੂੰ ਕਿਹਾ ਵੀ ਤੂੰ ਸਾਈਨ ਕਰੀ ਚੁੱਪ ਕਰੇ, ਤੂੰ ਵੇਖਣਾ ਕੱਖ ਨਹੀਂ ਕੀ ਨਹੀਂ ਹੈਗਾ। ਦੁਖੀ ਉਹ ਵੀ ਆ, ਸੁਣਵਾਈ ਕੋਈ ਹੈ ਨਹੀਂ ਵਿਚਾਰੇ ਦੀ। ਇਸ ਕਰਕੇ ਉਹਨਾਂ ਵੀ ਮੀਟਿੰਗਾਂ ਸ਼ੁਰੂ ਕੀਤੀਆਂ। ਉਹਨਾਂ ਦੀਆਂ ਮੀਟਿੰਗਾਂ ਸ਼ੁਰੂ ਕਰਨ ਤੋਂ ਬਾਅਦ ਕੰਗ ਦਾ ਬਕਾਇਦਾ ਤੌਰ ਤੇ ਜਿਹੜਾ ਵਾ ਇਹ ਟਵੀਟ ਆਉਂਦਾ।
ਹੂੰ।
ਉਹਨਾਂ ਨੂੰ ਕੁਝ ਕਿਹਾ ਕਿ ਨਹੀਂ ਕਿਹਾ ਸਾਨੂੰ ਨਹੀਂ ਪਤਾ, ਲੇਕਿਨ ਕੰਗ ਦੇ ਟਵੀਟ ਨੇ ਇੱਕ ਵਾਰੀ ਹਫੜ ਦਫੜੀ ਪਾਤੀ ਆਮ ਆਦਮੀ ਪਾਰਟੀ ਤੇ। ਬਹੁਤ ਸਾਰੀਆਂ ਆਮ ਆਦਮੀ ਪਾਰਟੀ ਜਿਹੜੀ ਪੰਚਾਇਤਾਂ ਨੇ ਉਹਨਾਂ ਨੇ ਵੀ ਮਤੇ ਪਾ ਕੇ ਭੇਜੇ ਨੇ ਸਰਕਾਰ ਨੂੰ
ਹੂੰ।
ਵੀ ਲੈਂਡ ਪੂਲਿੰਗ ਜਿਹੜੀ ਹੈ ਇਹ ਆਪਣੀ ਬਕਾਇਦਾ ਤੌਰ ਤੇ ਸਕੀਮ ਵਾਪਸ ਲਓ ਤੁਸੀਂ। ਇੱਥੋਂ ਤੱਕ ਇਹਨਾਂ ਦਾ ਬਲਾਕ ਪ੍ਰਧਾਨ ਸ਼ਾਇਦ ਤਪਿੰਦਰ ਸਿੰਘ ਕੀ ਨਾਮ ਪੜਿਆ ਸੀਗਾ, ਉਹਨੇ ਅਸਤੀਫਾ ਦੇ ਦਿੱਤਾ ਵੀ ਤੁਸੀਂ ਕਿਸਾਨਾਂ ਨੂੰ ਧੱਕਾ ਕਰਦੇ ਤੇ ਬਤੌਰ ਕਿਸਾਨਾਂ ਦੇ ਅਸੀਂ ਵੀ ਕਿਸਾਨ ਹਾਂ, ਧੱਕਾ ਸਾਡੇ ਨਾਲ ਵੀ ਹੋ ਰਿਹਾ, ਇਸ ਕਰਕੇ ਮੈਂ ਅਸਤੀਫਾ ਦਿੰਦਾ। ਜੇ ਅਸਤੀਫਿਆਂ ਦੀ ਇਹ ਝੜੀ ਲੱਗ ਗਈ ਤੇ ਫਿਰ ਬਣੂਗਾ ਕੀ? ਦੋ ਹਜ਼ਾਰ ਸਤਾਈ ਚ ਜੇ ਤੇ ਆਮ ਆਦਮੀ ਪਾਰਟੀ ਹਾਰ ਗਈ ਤੇ ਉਹ ਖਾਤੇ ਪਊਗੀ ਭਗਵੰਤ ਮਾਨ ਦੇ, ਜੇ ਇਹ ਜਿੱਤਦੀ ਆ ਤੇ ਫਿਰ ਕੇਜਰੀਵਾਲ ਦੇ ਖਾਤੇ ਵੀ ਕੇਜਰੀਵਾਲ ਕਰਕੇ ਜਿੱਤੀ ਹੈ। ਲੇਕਿਨ ਜਿਹੜੇ ਇਹਨਾਂ ਨੇ ਹਾਲਾਤ ਪੈਦਾ ਕੀਤੇ, ਕਿਸਾਨਾਂ ਨਾਲ ਸਿੱਧੀ ਟੱਕਰ ਲੈ ਲਈ ਆ। ਪੰਜਾਬ ਦੇ ਵਿੱਚ ਸਰਕਾਰ ਕਿਹਦੀ ਬਣਨੀ ਕਿਹਦੀ ਨਹੀਂ ਬਣਨੀ ਉਹ ਕਿਸਾਨ ਹੀ ਫੈਸਲਾ ਕਰਦੇ ਆ। ਬਾਕੀ ਸ਼ਹਿਰਾਂ ਦੀ ਲਾਲਿਆਂ ਦੀ ਵੋਟ ਵੰਡੀ ਹੁੰਦੀ ਆ, ਮਜ਼ਦੂਰਾਂ ਦੀ ਵੋਟ ਵੰਡੀ ਹੁੰਦੀ ਆ। ਕਿਸਾਨ ਇੱਕ ਪਾਸੇ ਜਿੱਧਰ ਤੁਰ ਪਏ ਤੁਰ ਪਏ, ਉਹਨਾਂ ਮੁੜ ਕੇ ਪਿੱਛਾ ਭੌਂ ਕੇ ਨਹੀਂ ਵੇਖਣਾ। ਇਸ ਕਰਕੇ ਮਾਲਵਿੰਦਰ ਕੰਗ ਨੇ ਆਪਣਾ ਉਹਦਾ ਜਿਹੜਾ ਕਿਸਾਨੀ ਦਰਦ ਸੀ ਉਹ ਜਾਗਿਆ ਤੇ ਤਦ ਉਹਨੇ ਪੋਸਟ ਪਾਈ ਆ, ਲੇਕਿਨ ਉਹਦੇ ਦਰਦ ਨੂੰ ਦਬਾਇਆ ਗਿਆ, ਉਹਦੀ ਆਵਾਜ਼ ਨੂੰ ਦਬਾਇਆ ਗਿਆ।
ਲੇਕਿਨ ਫੇਰ ਵੀ ਜਿਹੜੀ ਆਵਾਜ਼ ਸੀ ਲੋਕਾਂ ਤੱਕ ਪੁੱਜ ਚੁੱਕੀ ਆ। ਕਿਸਾਨ ਜਥੇਬੰਦੀਆਂ ਪੂਰੇ ਪ੍ਰੋਟੈਸਟ ਕਰ ਰਹੀਆਂ ਨੇ, ਲੇਕਿਨ ਜਿਹੜੀ ਏਕਤਾ ਇਹਨਾਂ ਦੀ ਦੋ ਹਜ਼ਾਰ ਵੀਹ ਇੱਕੀ ਚ ਹੈਗੀ ਸੀ, ਅੱਜ ਉਹ ਏਕਤਾ ਕਿਸਾਨ ਜਥੇਬੰਦੀ ਦੇ ਵਿੱਚ ਨਹੀਂ ਹੈਗੀ।
ਹੂੰ।
ਉਹ ਵੀ ਆਪਣੀ ਆਪਣੀ ਡਫਲੀ ਵਜਾ ਰਹੀਆਂ ਨੇ। ਹੁਣ ਤੇ ਇਹ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਬਹਾਨਾ ਬਣਾ ਕੇ, ਜਿੱਦਾਂ ਮੋਦੀ ਨੇ ਬਣਾਇਆ ਸੀਗਾ, ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਅਫਸੋਸ ਆ ਕਿ ਅਸੀਂ ਕਾਨੂੰਨਾਂ ਬਾਰੇ ਕਿਸਾਨਾਂ ਨੂੰ ਸਹੀ ਤਰੀਕੇ ਨਾਲ ਸਮਝਾ ਹੀ ਨਹੀਂ ਸਕੇ, ਦੱਸ ਹੀ ਨਹੀਂ ਸਕੇ, ਇਸ ਕਰਕੇ ਅਸੀਂ ਇਹ ਕਾਨੂੰਨ ਵਾਪਸ ਲੈਂਦੇ ਹਾਂ। ਲੇਕਿਨ ਅੱਜ ਵੀ ਤਸੀਰ ਮਰੀ ਨਹੀਂ, ਉਹ ਕਸੂਨ ਕਾਨੂੰਨ ਲਾਗੂ ਕੀਤੇ ਜਾ ਰਹੇ। ਮੈਨੂੰ ਇਹ ਦੱਸ ਦਿਓ, ਸਾਢੇ ਸੱਤ ਸੌ ਕਿਸਾਨ ਮਰ ਗਿਆ ਪੰਜਾਬ ਦਾ,
ਹੂੰ।
ਪੰਜਾਬ ਦਾ ਨਹੀਂ ਚਲੋ ਜਿਹੜੇ ਮਰਜ਼ੀ, ਉਸ ਮੋਰਚੇ ਦੇ ਵਿੱਚ ਨਵੀਂ ਬਣੀ ਸਰਕਾਰ ਨੇ ਅੱਜ ਤੱਕ ਉਹਦੇ ਤੇ ਕੋਈ ਟਿੱਪਣੀ ਕੀਤੀ ਵੀ ਅਸੀਂ ਉਹਨਾਂ ਦੇ ਵਾਰਸਾਂ ਦੀ ਕੋਈ ਸੁਣਵਾਈ ਕਰਾਂਗੇ, ਅਸੀਂ ਕੋਈ ਮੁਆਵਜ਼ੇ ਦੇਵਾਂਗੇ? ਜੇ ਕੋਈ ਗੱਲ ਕੀਤੀ ਹੈ ਤੇ ਬੜੀ ਲੋ ਲੈਵਲ ਤੇ ਕੀਤੀ, ਹਾਈ ਲੈਵਲ ਤੇ ਨਹੀਂ ਕੀਤੀ।
ਜੀ।
ਇਸ ਕਰਕੇ ਚਾਹੀਦਾ ਇਹ ਹੈ ਇਹਨਾਂ ਨੂੰ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਨੂੰ ਵੀ ਇਸ ਭੀੜੀ ਗਲੀ ਦੇ ਵਿੱਚੋਂ ਚੁੱਪ ਕਰਕੇ ਕੋਈ ਬਹਾਨਾ ਬਣਾ ਕੇ, ਜਿੱਦਾਂ ਮੋਦੀ ਸਾਹਿਬ ਨੇ ਬਣਾਇਆ ਸੀ, ਨਿਕਲ ਜਾਣ, ਚੰਗੇ ਰਹਿਣਗੇ।
ਹੂੰ।
ਜੇ ਨਾ ਨਿਕਲ ਨਾ ਨਿਕਲੇ, ਇਹਨਾਂ ਨੇ ਜਬਰੀ ਕੀਤੀ ਕਰਨ ਦੀ, ਕਿਸਾਨ ਤੇ ਦਸ ਪੰਦਰਾਂ ਮਰ ਜਾਣਗੇ, ਕੋਈ ਗੱਲ ਨਹੀਂ, ਲੇਕਿਨ ਉਹ ਲੈਂਡ ਪੂਲਿੰਗ ਪਾਲਿਸੀ ਨੂੰ ਇੰਪਲੀਮੈਂਟ ਕਿਸੇ ਵੀ ਸੂਰਤ 'ਚ ਨਹੀਂ ਹੋਣ ਦੇਣਗੇ ਜੀ।
ਜੀ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਮਨਾ ਹੀ ਕਰ ਦਿੱਤਾ ਹੈ ਆਪਣੀ ਜ਼ਮੀਨ ਦੇਣ ਤੋਂ, ਤੇ ਪਹਿਲਾਂ ਹੀ ਫੇਲ ਲੱਗ ਰਹੀ ਹੈ ਇਹ ਪਾਲਿਸੀ। ਬਾਕੀ ਜਿਸ ਤਰੀਕੇ ਦੇ ਨਾਲ ਵਿਰੋਧ ਹੋ ਰਿਹਾ, ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਪਿੱਛੇ ਹਟਦੀ ਹੈ ਜਾਂ ਨਹੀਂ ਹਟਦੀ। ਬਟ ਸਰ, ਭਾਜਪਾ ਲਗਾਤਾਰ ਆਪਣਾ ਸਟੈਂਡ ਜਿਹੜਾ ਸਪਸ਼ਟ ਕਰ ਰਹੀ ਹੈ ਕਿ ਅਸੀਂ ਸਤਾਈ ਦੇ ਵਿੱਚ ਇਕੱਲੇ ਚੋਣ ਲੜਨੀ ਹੈ, ਉਹ ਕਲੀਅਰ ਕਰਨਾ ਚਾਹੁੰਦੀ ਹੈ ਸਾਰਿਆਂ ਨੂੰ। ਪਰ ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਬਿਆਨ ਆ ਰਹੇ ਨੇ, ਉਹ ਕਨਫਿਊਜ਼ਨ ਕ੍ਰੀਏਟ ਕਰ ਰਹੇ ਨੇ। ਪਹਿਲਾਂ ਜਾਖੜ ਨੇ ਵਕਾਲਤ ਕੀਤੀ ਕਿ ਭਾਜਪਾ ਤੇ ਅਕਾਲੀ ਦਲ ਨੂੰ ਗੱਠਜੋੜ ਕਰ ਲੈਣਾ ਚਾਹੀਦਾ, ਤੇ ਹੁਣ ਜਦੋਂ ਫਿਰ ਵਰਕਿੰਗ ਕਮੇਟੀ ਨੇ ਬੋਲ ਵਰਕਿੰਗ ਕਮੇਟੀ ਦੇ ਪ੍ਰਧਾਨ, ਮਾਫ ਕਰਨਾ, ਵਰਕਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਬੋਲਿਆ ਕਿ ਅਸੀਂ ਇਕੱਲੇ ਚੋਣ ਲੜਾਂਗੇ, ਫਿਰ ਉਧਰ ਹੀ ਕੋ ਇੰਚਾਰਜ ਨਰਿੰਦਰ ਰਾਇਨਾ ਦਾ ਵੀ ਬਿਆਨ ਆਇਆ ਕਿ ਇਕੱਲੇ ਚੋਣ ਲੜਾਂਗੇ। ਪਰ ਹੁਣ ਇੱਕ ਵਾਰ ਫਿਰ ਜੋ ਟਕਸਾਲੀ ਆਗੂ ਨੇ ਭਾਜਪਾ ਦੇ ਸੂਰਯ ਜੈਤੀ ਨੇ ਬੋਲਿਆ ਕਿ ਸਾਨੂੰ ਜਿਹੜੀ ਹੈ ਗੱਠਜੋੜ ਕਰ ਲੈਣਾ ਚਾਹੀਦਾ, ਕਿ ਇਹ ਸਰਕਾਰ ਲੱਗਦਾ ਹੈ ਕਿ ਭਾਜਪਾ ਨੂੰ ਕਿ ਜੇ ਅਕਾਲੀਆਂ ਨਾਲ ਗੱਠਜੋੜ ਕਰਨਗੇ ਤਾਂ ਹੀ ਆਵੇਗੀ?
ਵੇਖੋ, ਇਹ ਨਾ ਵੱਖ-ਵੱਖ ਜਿਹੜੇ ਨਾ ਉਹ ਆਂਹਦੇ ਹੁੰਦੇ ਵੀ ਫੀਲੇ ਸੁੱਟ ਕੇ ਨਾ ਲੋਕਾਂ ਦੀ ਤਸਵੀਰ ਵੇਖ ਰਹੀ ਆਮ ਆਦਮੀ ਪਾਰਟੀ, ਆਪਣੀ ਭਾਜਪਾ।
ਹੂੰ।
ਕਦੀ ਉਹਨਾਂ ਦੇ ਲੀਡਰ ਬਿਆਨ ਦਿੰਦੇ ਵੀ ਅਕਾਲੀਆਂ ਨਾਲ ਸਮਝੌਤਾ ਕਰ ਲਈਏ, ਤੇ ਕਦੀ ਕਹਿੰਦੇ ਨਹੀਂ ਜੀ ਅਸੀਂ ਇਕੱਲੇ ਚੋਣ ਲੜਾਂਗੇ। ਲੇਕਿਨ ਇਸ ਵੇਲੇ ਅਥੈਂਟਿਕ ਬਿਆਨ ਜਿਹੜੇ ਉਹ ਅਸ਼ਵਨੀ ਸ਼ਰਮਾ ਦੇ ਨੇ।
ਅਸ਼ਵਨੀ ਸ਼ਰਮਾ ਇਸ ਵੇਲੇ ਵਰਕਿੰਗ ਪ੍ਰਧਾਨ ਤੋਂ ਤੇ ਅੱਜ ਫਿਰ ਬਿਆਨ ਛਪਿਆ ਵੀ ਅਸੀਂ ਬਿਲਕੁਲ ਦੋ ਹਜ਼ਾਰ ਸਤਾਈ ਦੀ ਰਣਨੀਤੀ ਤੈਅ ਕਰ ਚੁੱਕੇ ਹਾਂ।
ਹੂੰ
ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਅਸੀਂ ਚੋਣ ਲੜਾਂਗੇ ਤੇ ਅਸੀਂ ਖੇਲਾ ਕਰਾਂਗੇ ਇੱਥੇ।
ਜੀ।
ਬੰਗਾਲ ਵਾਲਾ ਖੇਲਾ ਹੋਏਗਾ, ਮਤਲਬ ਅਣਕਿਆਸੇ ਨਤੀਜੇ ਆਉਣਗੇ ਵੀ ਭਾਜਪਾ ਜਿੱਤ ਗਈ ਤੇ ਆਪਣੀ ਸਰਕਾਰ ਬਣਾ ਲਈ, ਉਹ ਕਰ ਸਕਦੇ ਨੇ।
ਹੂੰ
ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ ਰੌਲਾ ਪੈ ਰਿਹਾ ਵਾ ਵੀ ਦਿੱਲੀ 'ਚ ਇਹਨਾਂ ਹੇਰਾਫੇਰੀ ਕੀਤੀ, ਇਹਨਾਂ ਨੇ ਹਰਿਆਣੇ 'ਚ ਕੀਤੀ, ਇਹਨਾਂ ਮਹਾਰਾਸ਼ਟਰ 'ਚ ਕੀਤੀ, ਚੋਣ ਕਮਿਸ਼ਨ ਇਹਨਾਂ ਦਾ ਹੱਥ ਚੁੱਕਾ ਬਣਿਆ ਪਿਆ ਵਾ। ਰਾਤੋਂ ਰਾਤ ਨਹੀਂ ਦੋ ਘੰਟਿਆਂ ਸੱਤ ਪਰਸੈਂਟ ਵੋਟ ਤੁਸੀਂ ਮਹਾਰਾਸ਼ਟਰ ਵਧਾਤੀ, ਹਰਿਆਣੇ 'ਚ ਵਧਾਈ, ਦਿੱਲੀ 'ਚ ਵਧਾਈ, ਤੇ ਕਿਹੜਾ ਕੰਮ ਨਹੀਂ ਕੀਤਾ? ਲੋਕਾਂ 'ਚ ਖਦਸ਼ਾ ਇਹ ਹੈ ਵੀ ਉਹੋ ਜਿਹੀ ਪਾਲਿਸੀ ਅਡਾਪਟ ਕਰਕੇ ਇੱਥੇ ਜਿਹੜੀ ਜਿਹੜੀ ਬੀਜੇਪੀ ਇਹ ਗੱਲ ਕਹਿ ਰਹੀ ਸੀ ਖੇਲਾ ਕਰਾਂਗੇ ਤੇ ਖੇਲਾ ਉਹਨਾਂ ਕਰ ਦੇਣਾ। ਲੇਕਿਨ ਅੱਜ ਜਿਸ ਤਰੀਕੇ ਨਾਲ ਕੇਂਦਰ 'ਚ ਰੌਲਾ ਪੈ ਰਿਹਾ ਵਾ, ਪ੍ਰਧਾਨ ਮੰਤਰੀ ਨੂੰ ਲੈ ਕੇ ਪੈ ਰਿਹਾ ਵਾ, ਡਿਫੈਂਸ ਮਿਨਿਸਟਰ ਨੂੰ ਲੈ ਕੇ ਪੈ ਰਿਹਾ ਵਾ। ਮੈਂ ਇੱਕ ਸੁਣ ਰਿਹਾ ਸੀਗਾ, ਉਹ ਕਹਿ ਰਿਹਾ ਸੀ ਇੱਕ ਸਾਧੂ ਇਹਨਾਂ ਦਾ, ਉਹ ਕਹਿੰਦਾ ਜੀ ਬਕਾਇਦਾ ਤੌਰ ਤੇ ਬਹੁਤ ਜਲਦੀ ਜਿਹੜੇ ਉਪ ਰਾਸ਼ਟਰਪਤੀ ਉਹ ਰਾਜਨਾਥ ਸਿੰਘ ਬਣਨਗੇ, ਉਹਨਾਂ ਦੀ ਜਗ੍ਹਾ ਤੇ ਡਿਫੈਂਸ ਮਿਨਿਸਟਰ ਜਿਹੜੇ ਸਾਡੇ ਮੁੱਖ ਮੰਤਰੀ ਨੇ ਉੱਤਰ ਪ੍ਰਦੇਸ਼ ਦੇ ਜੋਗੀ ਸਾਹਿਬ ਉਹ ਬਣਨਗੇ। ਇਹਨਾਂ ਦਾ ਆਪਣਾ ਬੰਦਾ, ਮੈਂ ਨਹੀਂ ਕਹਿ ਰਿਹਾ। ਨਾਲ ਉਹਨਾਂ ਨੇ ਇਹ ਗੱਲ ਕਹੀ ਵੀ ਉੱਥੇ ਮਿਸਟਰ ਮੌਰੀਆ ਜਿਹੜੇ ਹੈਗੇ ਨੇ ਡਿਪਟੀ ਪ੍ਰਾਈਮ ਮਿਨਿਸਟਰ, ਉਹਨਾਂ ਨੂੰ ਪ੍ਰਾਈਮ ਮਿਨਿਸਟਰ ਬਣਾਤਾ ਜਾਊਗਾ, ਮੁੱਖ ਮੰਤਰੀ ਬਣਾਤਾ ਜਾਊਗਾ ਯੂਪੀ ਦਾ। ਇਹੋ ਜਿਹੇ ਹਾਲਾਤ ਨੇ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਜੇ ਉਹ ਕਹਿੰਦੇ ਖੇਲਾ ਕਰਾਂਗੇ ਤੇ ਖੇਲਾ ਕਰਨ ਦੀ ਸਮਰੱਥਾ ਬੀਜੇਪੀ ਰੱਖਦੀ ਆ।
ਹੂੰ
ਜੇ ਇਹ ਹਾਲਾਤ ਰਹੇ ਤੇ ਆਉਣ ਵਾਲੇ ਦਿਨਾਂ 'ਚ ਇੱਥੇ ਸਿਵਲ ਵਾਰ ਲੱਗਣ ਤੋਂ ਕੋਈ ਰੋਕ ਨਹੀਂ ਸਕਦਾ। ਜੇ ਇੰਡੀਆ 'ਚ ਸਿਵਲ ਵਾਰ ਲੱਗ ਲੱਗ ਗਈ ਤੇ ਇੰਡੀਆ ਦੇ ਇੱਕ ਨਹੀਂ ਫਿਰ ਕਈ ਟੋਟੇ ਹੋਣ। ਪੰਜ ਸਟੇਟਾਂ ਜਿਹੜੀਆਂ ਹੈਗੀਆਂ ਨਾ ਸਾਊਥ ਦੀਆਂ, ਉਹ ਤਿਆਰ ਬਰ ਤਿਆਰ ਬੈਠੀਆਂ ਆਪਣਾ ਵੱਖਰਾ ਕੰਟਰੀ ਪਾਉਣ ਵਾਸਤੇ, ਵੱਖਰਾ ਕੰਟਰੀ।
ਹੂੰ
ਜਦੋਂ ਪਿੱਛੇ ਜੇ ਇਹਨਾਂ ਕਿਹਾ ਸੀ ਅਸੀਂ ਜਿਹੜੀ ਆ ਉਹ ਪੰਜਾਬ ਦੀ ਹਿੰਦੀ ਹਿੰਦੀ ਜਿਹੜੀ ਆ ਉਹਨੂੰ ਨੈਸ਼ਨਲ ਭਾਸ਼ਾ ਬਣਾ ਰਹੇ ਆ, ਉਹਨਾਂ ਨੇ ਬਗਾਵਤ ਕਰਤੀ ਸੀ, ਕਹਿੰਦੇ ਸੀ ਤੁਹਾਡੇ ਨਾਲ ਰਹਿਣ ਲਈ ਤਿਆਰ ਹੀ ਨਹੀਂ ਸੀ ਹੈਗੀ। ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਤੇ ਹੈਗੀ ਆ ਇਹਨੂੰ ਹਿੰਦੂ ਰਾਸ਼ਟਰ ਬਣਾਉਣ ਦੀ। ਲੇਕਿਨ ਜੇ ਕਿਤੇ ਅਸ਼ਵਨੀ ਸ਼ਰਮਾ ਨੇ ਇੰਨੀ ਗੱਲ ਕਹਿ ਦਿੱਤੀ ਆ ਵੀ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜਾਂਗੇ, ਬੰਗਾਲ ਦੀ ਤਰ੍ਹਾਂ ਖੇਲਾ ਕਰਾਂਗੇ ਅਸੀਂ, ਇਹਦਾ ਮਤਲਬ ਇਹ ਸਰਕਾਰ ਜਿਹੜੀ ਪੰਜਾਬ 'ਚ ਭਾਜਪਾ ਬਣਾਉਣ ਦਾ ਉਹਨਾਂ ਇਸ਼ਾਰਾ ਦੇ ਦਿੱਤਾ।
ਹੂੰ ਹੂੰ।
ਬਣੇ ਨਾ ਬਣੇ ਉਹ ਬਾਅਦ ਦੀ ਗੱਲ।
ਦੀ ਗੱਲ।
ਜਿਹੜੀ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਕਿਸੇ ਨਾਲ ਸਮਝੌਤਾ ਨਹੀਂ ਕੀਤਾ ਜਾਊਗਾ। ਅਸ਼ਵਨੀ ਸ਼ਰਮਾ ਪ੍ਰਧਾਨ ਬਣਾਏ ਇਸੇ ਕਰਕੇ ਗਿਆ ਸੀਗਾ। ਅੱਜ ਦੀ ਡੇਟ ਦੇ ਵਿੱਚ ਵੇਖੋ, ਜਿੱਦਣ ਦਾ ਬਿਆਨ ਉਹ ਬਣੇ ਨੇ ਪ੍ਰਧਾਨ, ਕਦੀ ਜਾਖੜ ਦਾ ਬਿਆਨ ਹੈ, ਚੁੱਪ ਕਰਕੇ ਬਹਿ ਗਏ ਰਮਾਨ ਨਾਲ। ਜਿਆਣੀ ਸਾਹਿਬ ਨੇ, ਉਹਨਾਂ ਨੇ ਵੀ ਕਹਿਤਾ ਅਕਾਲੀ ਨਾਲ ਸਮਝੌਤਾ ਕਰ ਲਓ। ਹੁਣ ਚੱਕਰ ਕੀ ਹੈ? ਅਸ਼ਵਨੀ ਸ਼ਰਮੇ ਨੂੰ ਪਤਾ ਵੀ ਮੇਰੇ ਇਲਾਕੇ ਦੇ ਵਿੱਚ ਜਾਂ ਜਿਹੜਾ ਪਠਾਨਕੋਟ ਦੀਆਂ ਤਿੰਨ ਚਾਰ ਸੀਟਾਂ, ਉੱਥੇ ਬਹੁਤਾ ਪ੍ਰਭਾਵ ਇਹਨਾਂ ਦਾ ਨਹੀਂ ਹੈਗਾ, ਸਿੱਖਾਂ ਦਾ ਪ੍ਰਭਾਵ ਨਹੀਂ ਹੈਗਾ, ਕਿਸਾਨਾਂ ਦਾ ਪ੍ਰਭਾਵ ਨਹੀਂ ਹੈਗਾ, ਇਸ ਕਰਕੇ ਤਾਂ ਸਾਨੂੰ ਲੋੜ ਹੀ ਨਹੀਂ।
ਹੂੰ
ਜਿਆਣੀ ਹੋਰਾਂ ਦੇ ਇਲਾਕਿਆਂ ਦੇ ਵਿੱਚ ਸਿੱਖਾਂ ਦਾ, ਕਿਸਾਨਾਂ ਦਾ ਪ੍ਰਭਾਵ ਹੈ, ਜਿਹਦੇ ਕਰਕੇ ਉਹ ਇਹ ਗੱਲ ਕਹਿੰਦੇ ਵੀ ਅਕਾਲੀ ਦਲ ਨਾਲ ਸਮਝੌਤਾ ਕਰ।
ਠੀਕ।
ਇਸ ਕਰਕੇ ਉਹਨਾਂ ਦੀ ਇਹ ਨਿੱਜੀ ਆਪਣੀ ਸੋਚ ਆ, ਲੇਕਿਨ ਪਾਰਟੀ ਲੈਵਲ ਤੇ ਅਜੇ ਤੱਕ ਇਹੋ ਜਿਹਾ ਕੋਈ ਮਤਾ ਨਹੀਂ ਪਾਸ ਕੀਤਾ ਗਿਆ, ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਗਈ, ਇਹੋ ਜਿਹਾ ਕੋਈ ਸੰਕੇਤ ਨਹੀਂ ਦਿੱਤਾ ਗਿਆ ਕਿ ਅਸੀਂ ਅਕਾਲੀਆਂ ਨਾਲ ਸਮਝੌਤਾ ਕਰਨ ਜਾ ਰਹੇ ਹਾਂ।
ਹੂੰ। ਜੀ।
ਜੀ।
ਜੀ। ਭੱਟੀ ਸਾਹਿਬ, ਪੰਜ ਮੈਂਬਰੀ ਕਮੇਟੀ ਗਿਆਰਾਂ ਅਗਸਤ ਨੂੰ ਇਜਲਾਸ ਕਰਨ ਜਾ ਰਹੀ ਹੈ। ਇਸ ਦੇ ਵਿੱਚ ਉਹਨਾਂ ਨੇ ਆਪਣਾ ਪ੍ਰਧਾਨ ਚੁਣਨਾ ਹੈ ਨਾ, ਸਾਰਾ ਕੁਝ ਉਸ ਉਹਨਾਂ ਨੇ ਮੀਟਿੰਗ ਕਰਨੀ ਹੈ ਇੱਕ, ਤੇ ਇਸ ਲਈ ਉਹਨਾਂ ਨੇ ਕਿਹਾ ਸੀ ਕਿ ਸਾਰੀਆਂ ਪੰਥਕ ਧਿਰਾਂ ਨੂੰ ਸੱਦਾ ਦਿੱਤਾ ਜਾਵੇਗਾ ਤੇ ਨਾਲ ਹੀ ਬਾਦਲ ਧੜੇ ਨੂੰ ਵੀ ਸੱਦਾ ਦੇਣ ਦੀ ਗੱਲ ਕਹੀ ਗਈ ਸੀ, ਤੇ ਬਾਦਲ ਧੜੇ ਨੇ ਕਿਹਾ ਜਾ ਰਿਹਾ ਕਿ ਨਾ ਕਰ ਦਿੱਤੀ ਹੈ ਕਿ ਅਸੀਂ ਨਹੀਂ ਸ਼ਾਮਲ ਹੋਵਾਂਗੇ। ਉਧਰ ਇਸ ਦੇ ਨਾਲ ਇੱਕ ਹੋਰ ਚੀਜ਼ ਐਡ ਕਰ ਦਿਓ ਕਿ ਅੱਜ ਧਾਮੀ ਸਾਹਿਬ ਨੇ ਵੀ ਅੱਜ ਅੰਤਰਿਮ ਕਮੇਟੀ ਹੋਈ ਹੈ, ਉਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਕੀ ਪੰਜ ਮੈਂਬਰੀ ਕਮੇਟੀ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰਨ ਦਿੱਤਾ ਜਾਵੇਗਾ, ਤੇ ਉਹਨਾਂ ਨੇ ਕਿਹਾ ਕਿ ਹਜੇ ਤੱਕ ਉਹਨਾਂ ਨੇ ਕੁਝ ਨਹੀਂ ਇਸ ਬਾਰੇ ਪੜ੍ਹਿਆ ਜਾਂ ਉਹਨਾਂ ਤੱਕ ਨਹੀਂ ਕੋਈ ਪਹੁੰਚਿਆ, ਤੇ ਦੇਖਦੇ ਹਾਂ ਕੀ ਹੁੰਦਾ। ਕੀ ਲੱਗਦਾ ਹੈ ਕਿ ਐਸਜੀਪੀਸੀ ਪੰਜ ਮੈਂਬਰੀ ਕਮੇਟੀ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰਨ ਦੇਵੇਗੀ?
ਜਿੱਥੋਂ ਤੱਕ ਸ਼੍ਰੋਮਣੀ ਕਮੇਟੀ ਦੀ ਗੱਲ ਆ ਜੀ, ਕਹਿੰਦੇ ਹੁੰਦੇ ਜੱਟ ਮਚਲਾ ਤੇ ਖੁਦਾ ਨੂੰ ਲੈ ਕੇ ਚੋਰ।
ਹੂੰ।
ਉਹ ਹਾਲਤ ਧਾਮੀ ਸਾਹਿਬ ਦੀ ਹੈ। ਉਹ ਤੁਹਾਡੇ ਸੁਪਰਡੈਂਟ ਨੂੰ ਲਿਖਤੀ ਪੜਤੀ ਅਗਲੇ ਨੰਬਰ ਲਵਾ ਕੇ ਲੈ ਕੇ ਗਏ ਨੇ ਵੀ ਇਸ ਨੰਬਰ ਦੇ ਤਹਿਤ ਬਕਾਇਦਾ ਤੌਰ ਤੇ ਸਾਨੂੰ ਚਿੱਠੀ ਦਿੱਤੀ ਵੀ ਗਿਆਰਾਂ ਨੂੰ ਸਾਨੂੰ ਹਾਲ ਚਾਹੀਦਾ ਹੈ। ਤੁਸੀਂ ਕਹਿੰਦੇ ਮੇਰੇ ਕੋਲ ਚਿੱਠੀ ਨਹੀਂ ਆਈ ਅਜੇ ਤੱਕ। ਫਿਰ ਤੁਸੀਂ ਕਾਹਦੇ ਪ੍ਰਧਾਨ ਹੋ? ਜੇ ਤੁਹਾਨੂੰ ਤੁਹਾਡੇ ਦਫ਼ਤਰ ਨੇ ਇਹ ਜਾਣਕਾਰੀ ਨਹੀਂ ਦਿੱਤੀ, ਫਿਰ ਤੇ ਧਾਮੀ ਸਾਹਿਬ ਤੁਹਾਨੂੰ ਨੈਤਿਕ ਤੌਰ ਤੇ ਆਪਣਾ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਪਰ ਨੈਤਿਕਤਾ ਹੈ ਕਿੱਥੇ ਹੈ?
ਹੂੰ।
ਨੈਤਿਕਤਾ ਤੇ ਘਾਹ ਚਰਨ ਗਈ ਕਿਤੇ ਇਹਨਾਂ ਦੀ। ਦੂਸਰੀ ਚੀਜ਼, ਜੇ ਇਹਨਾਂ ਨੇ ਹਾਲ ਨਾ ਦਿੱਤਾ, ਜੇ ਦੇਤਾ ਤੇ ਫਿਰ ਕਵਾਂਗੇ ਵੀ ਸ਼੍ਰੋਮਣੀ ਕਮੇਟੀ ਵਾਕਈ ਸਿੱਖਾਂ ਦੀ ਹੈ।
ਜੀ।
ਜੇ ਇਹਨਾਂ ਨੇ ਹਾਲ ਨਾ ਦਿੱਤਾ ਤੇ ਫਿਰ ਇੱਕ ਠੱਪਾ ਹੋਰ ਲੱਗ ਜਾਏਗਾ ਵੀ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਨਹੀਂ, ਇਹ ਬਾਦਲ ਪਰਿਵਾਰ ਦੀ, ਬਾਦਲ ਦਲ ਦੀ
ਜੀ।
ਗੱਲ। ਦੋ ਤਰੀਕ ਨੂੰ ਦੋ ਅਗਸਤ ਨੂੰ ਅਕਾਲ ਤਖਤ ਦੇ ਪੰਜ ਪਿਆਰਿਆਂ ਦੀ, ਪੰਜ ਪਿਆਰੇ ਮੈਂ ਇਸ ਕਰਕੇ ਕਹੂੰਗਾ ਵੀ ਉੱਥੇ ਪੰਜ ਪਿਆਰੇ ਦੀ ਪੰਜ ਪ੍ਰਧਾਨੀ ਮਰਿਆਦਾ ਸਾਡੀ ਹੈਗੀ, ਪੰਜ ਜਥੇਦਾਰ ਨਹੀਂ, ਪੰਜ ਤਖਤਾਂ ਦੇ ਜਥੇਦਾਰ ਹਾਜ਼ਰ ਨਹੀਂ ਹੋਣੇ। ਕਿਉਂ? ਦੋ ਤਖਤ ਤੇ ਇਕੱਲੇ ਹੀ ਗਿਆਨੀ ਗੜਗੱਜ ਕੋਲੇ ਆ, ਇੱਕ ਬਾਬੇ ਧਨੌਲੇ ਕੋਲੇ ਆ ਤੇ ਦੋ ਤਖਤ ਬਾਹਰ ਬੈਠੇ ਨੇ ਜਿੰਦਾ ਆਉਣਾ ਨਹੀਂ। ਪੰਜ ਪਿਆਰੇ ਇਸ ਕਰਕੇ ਕਹਿਣਾ ਵੀ ਤਿੰਨ ਉਹਨਾਂ ਪਿਆਰੇ ਵਿੱਚ ਪਾਉਣੇ। ਅੱਜ ਮੈਂ ਇੱਕ ਵੇਖਿਆ ਬੋਰਡ ਲੱਗਾ, ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ, ਜਥੇਦਾਰ ਨਹੀਂ ਕਿਤੇ ਲਿਖਿਆ, ਸਿੰਘ ਸਾਹਿਬ। ਮੈਨੂੰ ਬੜੀ ਵੇਖ ਕੇ ਇਸ ਗੱਲ ਦੀ ਤਰਸ ਆਇਆ ਵੀ ਇਹ ਸਾਡੀ ਕੌਮ ਦਾ ਹਾਲ। ਪਹਿਲੀ ਗੱਲ ਤੇ ਸਿੰਘ ਸਾਹਿਬ ਕੋਈ ਸ਼ਬਦ ਨਹੀਂ ਹੈਗਾ। ਸਿੰਘ ਸਾਹਿਬ ਉਹ ਜਿਹੜਾ ਅੰਮ੍ਰਿਤਧਾਰੀ ਸਿੰਘ, ਉਹਨੂੰ ਸਿੰਘ ਸਾਹਿਬ ਸਾਰੀ ਕਹਿ ਦਿੰਦੇ। ਸਾਡਾ ਜਥੇਦਾਰ ਸ਼ਬਦ ਅਗਵਾਈ ਕਰ, ਜਥੇਦਾਰ ਅਕਾਲੀ ਫੂਲਾ ਸਿੰਘ ਲਿਖਿਆ ਜਾਂਦਾ ਤੇ ਮੇਰੇ ਖਿਆਲ ਕਿੰਨੀ ਵਡਿਆਈ ਹੋਣੀ ਸੀ
ਜੀ।
ਇਹ ਲੋਕ ਆਪਣੇ ਆਪ ਨੂੰ ਜਥੇਦਾਰ ਅਖਵਾਉਣ ਦੀ ਬਜਾਏ ਸਿੰਘ ਸਾਹਿਬ ਅਖਵਾ ਕੇ ਰਾਜੀ।
ਹੂੰ।
ਤੇ ਸਾਡੀਆਂ ਜਿਹੜੀ ਵਿਰੋਧੀ ਸ਼ਕਤੀਆਂ ਉਹ ਤਾਂ ਚਾਹੁੰਦੀਆਂ ਪਹਿਲਾਂ ਇਹਨਾਂ ਕੋਲੇ ਚੀਜ਼ਾਂ ਖੋਹ ਲਈਏ ਸੀ, ਲਕਬ ਖੋਹ ਲਈ ਇਹਨਾਂ ਕੋਲੇ ਸੀ, ਇਹ ਉਹਨਾਂ ਦੇ ਹੱਥ ਚੁੱਕੇ ਬਣੇ। ਪਹਿਲੀ ਗੱਲ ਤੇ ਸਾਕਸ਼ੀ ਜੀ, ਜਿਹੜਾ ਸਾਡਾ ਸਿਧਾਂਤ ਹੈ ਨਾ ਸਿੱਖ ਦਾ ਮੀਰੀ ਪੀਰੀ ਤੇ ਨਹੀਂ, ਪੀਰੀ ਮੀਰੀ ਤੇ ਟਿਕਿਆ ਵਾ।
ਜੀ,
ਪੀਰੀ ਪਹਿਲਾਂ ਮੀਰੀ ਬਾਅਦ ਚ। ਅਸੀਂ ਮੀਰੀ ਪੀਰੀ ਤੇ ਕਹਿੰਦੇ ਸੌਖਾ ਜਿਹਾ ਕਹਿ ਕੇ।
ਹੂੰ।
ਇਹਦੇ ਵਿੱਚ ਹੁਣ ਜਿਹੜੀ ਦੋ ਤਰੀਕ ਨੂੰ ਮੀਟਿੰਗ ਹੋਣੀ ਜਥੇਦਾਰਾਂ ਦੀ, ਜਿਹਦੇ ਵਿੱਚ ਪੋਸਿਬਿਲਿਟੀ ਆ ਵੀ ਗਿਆਨੀ ਰਘਬੀਰ ਸਿੰਘ ਵੀ ਆ ਸਕਦੇ, ਗਿਆਨੀ ਸੁਲਤਾਨ ਸਿੰਘ ਵੀ ਆ ਸਕਦੇ ਆ। ਉਸ ਮੀਟਿੰਗ ਦੇ ਵਿੱਚ ਜੇ ਪੰਜ ਮੈਂਬਰੀ ਕਮੇਟੀ ਦੀ ਕਾਰਗੁਜ਼ਾਰੀ ਤੇ ਕਿਸੇ ਪ੍ਰਕਾਰ ਦੀ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਗਈ
ਹੂੰ।
ਤੇ ਗੜਗੱਜ ਹੋਰਾਂ ਨੂੰ ਤਿਆਰੀ ਕਰ ਲੈਣੀ ਚਾਹੀਦੀ ਹੈ ਵੀ ਉਹਨਾਂ ਦੇ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ 'ਚ ਪੁਤਲੇ ਫੂਕੇ ਜਾਣ, ਰੋਸ ਪ੍ਰਗਟ ਹੋਊਗਾ ਵੀ ਤੁਸੀਂ ਅਕਾਲ ਤਖਤ ਦੀ ਫਸੀਲ ਤੋਂ ਜਿਹੜੇ ਹੁਕਮਨਾਮੇ ਜਾਰੀ ਹੋਏ ਉਹਨਾਂ ਨੂੰ ਚੈਲੰਜ ਕਰ ਰਹੇ ਹੋ। ਇਸ ਕਰਕੇ ਜਿਹੜੀ ਉਹ ਚੀਜ਼ਾਂ ਉਹ ਵੀ ਜੇ ਕਾਊਂਟ ਕਰਦੀ ਆ। ਅਜੇ ਜੋ ਧਾਮੀ ਸਾਹਿਬ ਨੇ ਕਹਿ ਦਿੱਤਾ, ਅੱਜ ਇੰਨੀ ਗੱਲ ਕਹਿ ਦਿੱਤੀ ਆ ਵੀ ਵੇਖੋ ਜੀ ਸਾਨੂੰ ਤੇ ਇਹਨਾਂ ਦੀ ਚਿੱਠੀ ਵੇਖੀ ਨਹੀਂ, ਜੇ ਨਹੀਂ ਵੇਖੀ ਧਾਮੀ ਸਾਹਿਬ ਦੇ ਦਿਲ ਦੇ ਵਿੱਚ ਇਹੋ ਹੀ ਹੈ ਵੀ ਲਾਗੇ ਜੇ ਜਾ ਕੇ ਅਸੀਂ ਇੱਕ ਦਿਨ ਦੋ ਦਿਨ ਪਹਿਲਾਂ ਕਹਿ ਦੇਂਗੇ ਨਹੀਂ ਦਿੰਦੇ ਤਾਂ ਸੀ ਸਮਾਗਮ ਤੇ ਫਿਰ ਹੀ ਹੋਏਗਾ
ਹੂੰ। ਜੀ।
ਤੇ ਤੁਹਾਡੇ ਦਫ਼ਤਰ ਦੇ ਬਾਹਰ ਸਮਾਗਮ ਕੁਰਸੀਆਂ ਰੱਖ ਕੇ ਕਰਨ
ਹੂੰ।
ਤੇ ਮੂੰਹ ਤੇ ਚਪੇੜ ਮਾਰਨ, ਜੇ ਉੱਥੇ ਨਹੀਂ ਕਰਨਗੇ ਤੇ ਅੰਮ੍ਰਿਤਸਰ 'ਚ ਬੜੀਆਂ ਜਗ੍ਹਾ ਹੈਗੀਆਂ ਸਮਾਗਮ ਕਰਨ ਵਾਸਤੇ।
ਇਸ ਕਰਕੇ ਇਹਦੇ ਬਾਰੇ ਅਜੇ ਕੋਈ ਸਪਸ਼ਟ ਨਹੀਂ ਗਾ, ਲੇਕਿਨ ਬਾਰ-ਬਾਰ ਇਹ ਗੱਲ ਕਹੀ ਜਾਣੀ ਵੀ ਪੰਜਾਬ ਸਰਕਾਰ ਨੇ ਕੀਤਾ ਕੁਛ ਨਹੀਂ ਕੀਤਾ, ਤੇ ਭਾਈ ਤੁਸੀਂ ਵੀ ਕੁਛ ਨਹੀਂ।
ਹੂੰ।
ਜੇ ਅਸੀਂ ਇੰਨੀ ਗੱਲ ਕਹਿ ਦਈਏ ਵੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੱਡਣ ਵਾਸਤੇ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ, ਤੇ ਕੀਤਾ ਤੁਸੀਂ ਵੀ ਨਹੀਂ ਗੇ।
ਜੀ।
ਤੁਹਾਡਾ ਤਾਂ ਰਿਕਾਰਡ ਬੋਲਦਾ ਵਾ। ਤੁਹਾਡੀ ਸਰਕਾਰ ਵੇਲੇ ਜਦੋਂ ਪਰਮਜੀਤ ਸਿੰਘ ਸਰਨਾ ਨੇ ਉੱਥੋਂ ਦੀ ਮੁੱਖ ਮੰਤਰੀ ਬੀਬੀ ਸ਼ੀਲਾ ਦੀਕਸ਼ਤ ਨਾਲ ਗੱਲ ਕੀਤੀ ਵੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਕਰ ਦਿਓ, ਤੇ ਪੰਜਾਬ ਸਰਕਾਰ ਜਿਹੜੀ ਬਾਦਲ ਸਾਹਿਬ ਦੀ ਸੀ, ਲਿਖ ਕੇ ਦਿੱਤਾ ਸੀਗਾ, ਇਹੋ ਜਿਹੇ ਖੂੰਖਾਰ ਅੱਤਵਾਦੀਆਂ ਨੂੰ ਸਾਡੇ ਕੋਲ ਜੇਲ੍ਹ 'ਚ, ਕਿਸੇ ਵੀ ਜੇਲ੍ਹ 'ਚ ਰੱਖਣ ਦੀ ਜਿਹੜੀ ਸਮਰੱਥਾ ਨਹੀਂ ਹੈ, ਦਿੱਲੀ ਰਹਿਣ ਦਿਓ ਤੁਸੀਂ ਇਹਨਾਂ ਨੂੰ।
ਹੂੰ।
ਪਹਿਲਾਂ ਆਪਣੀ ਪੀੜ੍ਹੀ ਥੱਲੇ ਧਾਮੀ ਸਾਹਿਬ ਫੋਟਾ ਸੋਟਾ ਫੇਰ ਲਓ ਵੀ ਤੁਹਾਡੀ ਸਰਕਾਰ ਵੇਲੇ ਕੀ ਕੀਤਾ ਗਿਆ ਸੀ।
ਜੀ।
ਆਮ ਆਦਮੀ ਪਾਰਟੀ ਨੂੰ ਅਸੀਂ ਸਿੱਖਾਂ ਦੀ ਦੁਸ਼ਮਣ ਮੰਨਦੇ, ਇੱਕ ਨੰਬਰ ਮੰਨਦੇ ਹਾਂ। ਇੱਕ ਨੰਬਰ ਭਾਜਪਾ, ਦੋ ਨੰਬਰ ਤੇ ਕਾਟੇ ਵੀ ਨਹੀਂ ਹੈਗੇ। ਸਿੱਖ ਮਸਲਿਆਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਨਾ ਕੋਈ ਕਾਰਵਾਈ ਕੀਤੀ ਆ ਤੇ ਨਾ ਇਹਨਾਂ ਨੇ ਕੋਈ ਕਰਨੀ ਹੈ।
ਹੂੰ।
ਤੇ ਨਾ ਇਹਨਾਂ ਕੋਲੋਂ ਕੋਈ ਤਵੱਕੋ ਰੱਖਿਓ।
ਹੂੰ।
ਜੇ ਇਹਨਾਂ ਕੋਲ ਗੱਲ ਇਹਨਾਂ ਕੋਲ ਕਰਾਉਣਾ ਤੇ ਇਹਨਾਂ ਦੀ ਧੌਣ ਤੇ ਗੋਡਾ ਰੱਖਣਾ ਪਊ, ਧੌਣ ਦੇ ਰੋਟੇ ਗੱਲ ਗੋਡਾ ਰੱਖੋ। ਜੇ ਇਹਨਾਂ ਦੇ ਨੱਕ 'ਚ ਦਮ ਕਰੋਗੇ ਧਰਨੇ ਮੁਜ਼ਾਹਰੇ ਕਰਕੇ, ਤੇ ਜੇ ਗੱਲਾਂ ਬਾਤਾਂ ਦਾ ਕੜਾਹ ਬਣਾਉਣਾ ਤੇ ਉਹਦਾ ਕਿਹੜਾ ਪੈਸੇ ਲੱਗਦੇ ਕਿ ਜਿੰਨਾ ਮਰਜ਼ੀ ਬਣਾ ਲਓ।
ਜੀ।
ਜੀ।
ਭੱਟੀ ਸਾਹਿਬ, ਜਿਹੜਾ ਬਾਦਲ ਧੜੇ ਨੇ ਇਨਕਾਰ ਕੀਤਾ ਹੈ ਕਿ ਅਸੀਂ ਉੱਥੇ ਜਾ ਕੇ ਕੀ ਕਰਨਾ, ਅਸੀਂ ਨਹੀਂ ਸ਼ਾਮਲ ਹੋਵਾਂਗੇ ਉਸ ਇਜਲਾਸ ਦੇ ਵਿੱਚ, ਕੀ ਲੱਗਦਾ ਹੈ ਕਿ ਜਿਹੜੀ ਅਕਾਲੀ ਦਲ ਦੀ ਜਿਹੜੀ ਪੋਲਿਟਿਕਸ ਹੈ ਇਸ ਦੇ ਵਿੱਚ ਹੁਣ ਰਫੜ ਆਉਂਦਾ ਦਿਨਾਂ ਨੂੰ ਹੋਰ ਵੱਧ ਜਾਵੇਗਾ ਜਦੋਂ ਇਜਲਾਸ ਪੰਜ ਮੈਂਬਰੀ ਕਮੇਟੀ ਕਰੇਗੀ?
ਉਹਨਾਂ ਆਪਣੀ ਮਨਮਾਨੀ ਕਰ ਲਈ ਜੀ ਵੀ ਸਾਡੀ ਇੰਨੇ ਲੱਖ ਭਰਤੀ ਹੋ ਗਈ ਹੈ ਜੀ, ਇੰਨੇ ਪੈਸੇ ਸਾਡੇ ਕੋਲ ਆ ਗਿਆ, ਅਸੀਂ ਬਾਡੀ ਬਣਾ ਲਈ ਆ।
ਹੂੰ।
ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ ਗਿਆ ਵਾ।
ਜੀ।
ਇਸ ਕਰਕੇ ਆ ਜਿਹੜੀ ਇਹਨਾਂ ਨੇ ਮੀਟਿੰਗ ਕਰਨੀ ਆ ਇੱਕ ਨਾਰਾਜ਼ ਪਾਰਟੀ ਨੇ, ਅਸੀਂ ਉਹਨਾਂ ਦੀ ਉਹਨਾਂ ਦੀ ਮੀਟਿੰਗ ਸ਼ਾਮਲ ਨਹੀਂ ਹੋਵਾਂਗੇ।
ਹੂੰ। ਜੀ।
ਚਿੱਟੇ ਲਫ਼ਜ਼ਾਂ 'ਚ ਡਾਕਟਰ ਦਲਜੀਤ ਸਿੰਘ ਚੀਮੇ ਨੇ ਬਿਆਨ ਵੀ ਦੇ ਦਿੱਤਾ ਤੇ ਕਹਿ ਵੀ ਦਿੱਤੀ ਨਹੀਂ।
ਹੂੰ।
ਪਹਿਲਾਂ ਹੀ ਪਤਾ ਸੀ ਇਹ ਕੁਝ ਹੋਊਗਾ, ਲੇਕਿਨ ਪੰਜ ਮੈਂਬਰੀ ਕਮੇਟੀ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਸੀ ਤੇ ਸੁਖਬੀਰ ਸਿੰਘ ਬਾਦਲ ਤੇ ਸਾਥੀ ਨੂੰ ਬੁਲਾਇਆ ਸੀ, ਤੁਸੀਂ ਆਓ
ਹੂੰ।
ਕਿ ਆਪਣੀ ਗੱਲ ਕਰੋ, ਆਪਾਂ ਪ੍ਰਧਾਨ ਦੀ ਚੋਣ ਕਰੀਏ, ਤੁਸੀਂ ਆਪਣੀ ਪ੍ਰਧਾਨਗੀ ਜਿਹੜੀ ਜਾਅਲੀ ਚੁਣੀ ਆ ਉਹਦਾ ਅਸਤੀਫਾ ਦੇ ਦਿਓ।
ਜੀ।
ਅਗਲੇ ਨੇ ਠੋਕ ਕੇ ਜਵਾਬ ਦਿੱਤਾ ਵੀ ਉਹ ਪ੍ਰਧਾਨ ਚੁਣੇ ਗਏ ਨੇ, ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕਰ ਲਿਆ। ਇਸ ਕਰਕੇ ਉਹ ਨਹੀਂ ਆਉਣਗੇ। ਪਹਿਲਾਂ ਹੀ ਪਤਾ ਸੀ ਉਹਨਾਂ ਨਹੀਂ ਆਉਣਾ। ਜੇ ਉਹ ਨਾ ਵੀ ਬਿਆਨ ਦਿੰਦੇ ਤਾਂ ਵੀ ਨਹੀਂ ਸੀ ਆਉਣਾ ਉਹਨਾਂ ਨੇ, ਜੇ ਦੇਤਾ ਤਾਂ ਵੀ ਨਹੀਂ ਆਉਣਾ।
ਜੀ।
ਤੇ ਇਸ ਕਰਕੇ ਇਹ ਜਿਹੜੀ ਗਿਆਰਾਂ ਤਰੀਕ ਨੂੰ ਚੋਣ ਹੋਣੀ ਹੈ, ਇੱਕ ਨਵਾਂ ਫੈਕਸ਼ਨ, ਨਵਾਂ ਅਕਾਲੀ ਦਲ ਹੋਰ ਪੈਦਾ ਹੋਏਗਾ ਜੀ।
ਹੂੰ ਜੀ ਬਿਲਕੁਲ, ਸਭ ਦੀਆਂ ਨਜ਼ਰਾਂ ਹੁਣ ਗਿਆਰਾਂ ਅਗਸਤ ਨੇ ਕਿ ਕੌਣ ਪ੍ਰਧਾਨ ਬਣਦਾ ਹੈ, ਕੀ ਕੁਝ ਹੁੰਦਾ ਹੈ ਉਸ ਦਿਨ, ਕੀ ਖਲਾਰਾ ਪੈਂਦਾ ਹੈ ਕਿ ਕੀ ਸਭ ਕੁਝ ਸਹੀ ਸਲਾਮਤ ਸਭ ਕੁਝ ਹੋ ਜਾਂਦਾ ਹੈ, ਦੇਖਦੇ ਹਾਂ। ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਜਵਾਬ ਦਾਇਰ ਕੀਤਾ ਗਿਆ ਸੋਲਾਂ ਪੇਜਾਂ ਦਾ, ਜਿਸ ਦੇ ਵਿੱਚ ਤੇਰਾਂ ਪੇਜ ਇਸੇ ਗੱਲ ਨੂੰ ਲੈ ਕੇ ਸੀ ਕਿ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤਾਂਹ ਰੱਖਦਾ ਹੈ, ਪੱਟਾਂ ਤੇ ਹੱਥ ਮਾਰਦਾ ਤੇ ਡਰਾਉਂਦਾ ਧਮਕਾਉਂਦਾ। ਉਹਨਾਂ ਨੇ ਨਾਲ ਹੀ ਇਹ ਵੀ ਕਿਹਾ ਕਿ ਅਸੀਂ ਮੰਗ ਕੀਤੀ ਅਦਾਲਤ ਨੂੰ ਕਿ ਜੋ ਵੀ ਸੁਣਵਾਈ ਹੁੰਦੀ ਉਹ ਲਾਈਵ ਸੁਣਵਾਈ ਹੋਣੀ ਚਾਹੀਦੀ ਹੈ, ਮੀਡੀਆ ਦੇ ਵਿੱਚ ਹੋਣੀ ਚਾਹੀਦੀ ਹੈ ਤਾਂ ਕਿ ਕੁਝ ਵੀ ਲੁਕਿਆ ਛੁਪਿਆ ਨਾ ਰਹੇ। ਕੀ ਲੱਗਦਾ ਕਿ ਇਹ ਮੰਗ ਮੰਨੀ ਜਾਵੇਗੀ?
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਇਹ ਸਾਨੂੰ ਇਹ ਦੱਸ ਦੇਣ ਵੀ ਅੱਜ ਤੱਕ ਕਿਤੇ ਸੁਣਵਾਈ ਇਸ ਤਰ੍ਹਾਂ ਹੋਈ ਇਸ ਕੋਰਟ ਦੇ ਵਿੱਚ? ਜੇ ਹੋਈ ਹੈ ਤੇ ਫਿਰ ਇੱਥੇ ਵੀ ਮਜਬੂਰ ਕੀਤਾ ਜਾਣਾ ਚਾਹੀਦਾ ਨਾ। ਜੇ ਨਹੀਂ ਹੋਈ ਤੇ ਫਿਰ ਧੂੜ 'ਚ ਟੱਟੂ ਨਾ ਭਜਾਉਣ। ਬਿਕਰਮ ਸਿੰਘ ਮਜੀਠੀਆ ਦੇ ਇਹ ਤੇ ਸਿਰਫ ਸਪੀਕਰ ਨੇ ਦੋ ਬੰਦੇ, ਅਰਸ਼ਦੀਪ ਕਲੇਰ ਤੇ ਸੋਬਤੀ।
ਹੂੰ
ਇਹ ਸਪੀਕਰ ਦਾ ਕੰਮ ਕਰਦੇ ਆ। ਜਿਹੜਾ ਵਕੀਲ ਦਾ ਕੰਮ ਉਹ ਆਰ ਐਸ ਚੀਮਾ ਕਰ ਰਿਹਾ ਮਗਰਲੇ ਪਾਸੇ ਬੈਠਾ। ਆਰ ਐਸ ਚੀਮੇ ਨਾ ਤੇ ਕਦੀ ਕੋਈ ਬਿਆਨ ਦਿੱਤਾ ਵਾ, ਨਾ ਕਿਸੇ ਉਹ ਕੰਟਰੋਵਰਸੀ 'ਚ ਪੈਂਦਾ ਵਾ, ਉਹ ਆਪਣਾ ਕੰਮ ਕਰਦਾ ਵਾ।
ਹੂੰ ਜੀ।
ਜਿਹੜੀ ਐਨ ਡੀ ਪੀ ਐਸ ਦੇ ਵਿੱਚ ਜ਼ਮਾਨਤ ਕਰਾਈ ਸੀ ਪਹਿਲਾਂ, ਉਹ ਪਹਿਲਾਂ ਜ਼ਮਾਨਤ ਵੀ ਮਜੀਠੀਏ ਦੀ ਆਰ ਐਸ ਚੀਮਾ ਨੇ ਕਰਾਈ ਸੀ।
ਹੂੰ
ਇਸ ਕਰਕੇ ਆਰ ਐਸ ਚੀਮਾ ਪਿੱਛੇ ਬੈਠੇ ਉਹ ਨਾ ਤੇ ਕੋਈ ਬੋਲਦੇ ਨਾ ਕੋਈ ਗੱਲ ਕਰਦੇ ਨੇ, ਲੇਕਿਨ ਉਹ ਕੰਮ ਉਹ ਕਰ ਰਹੇ ਨੇ। ਜਿੱਦਣ ਬਹਿਸ ਹੋਊਗੀ ਉੱਥੇ ਆਰ ਐਸ ਚੀਮਾ ਜਾਣਗੇ, ਇਹ ਧਰੁਵ ਸਾਡੇ ਜਿਹੜੇ ਹੈਗੇ ਆ ਸੋਬਤੀ ਤੇ ਅਰਸ਼ ਕਲੇਰ ਤੇ ਪਾਸੇ ਖਲੋਤੇ ਹੋਣਗੇ ਉਦੋਂ।
ਤੇ
ਇਹ ਤੇ ਸਿਰਫ ਗੱਲਾਂ ਕਰਨ ਵਾਸਤੇ ਜੀ ਆਹ ਹੋ ਜੇ ਜੀ, ਜੇ ਹੋ ਜੇ ਜੀ, ਵੇਖੋ ਜੀ, ਜੇ ਆਹ ਜਿਹੜਾ ਚਲਾਨ ਪੇਸ਼ ਕੀਤਾ ਚ ਕੁਝ ਵੀ ਨਹੀਂ ਹੈਗਾ ਜੀ ਸਾਨੂੰ। ਉਹ ਭਾਈ ਇਹ ਡਿਸਾਈਡ ਤੁਸੀਂ ਨਹੀਂ ਕਰਨਾ, ਇਹ ਕੋਰਟ ਨੇ ਕਰਨਾ।
ਜੀ।
ਦੇ ਵਿੱਚ ਵਕੀਲਾਂ ਨੇ ਜਿਹੜਾ ਇਸ ਇਸ ਚਲਾਨ ਤੇ ਕਿਸ ਤਰੀਕੇ ਨਾਲ ਕਰਨੀ ਉਹਨਾਂ ਵੇਖਣਾ, ਇਹ ਤੁਸੀਂ ਨਹੀਂ ਵੇਖਣਾ।
ਹੂੰ
ਤੁਹਾਡੇ ਕਹਿਣ ਤਾਂ ਕੁਝ ਨਹੀਂ ਹੋਣਾ। ਇਹ ਤੇ ਤੁਸੀਂ ਸਿਰਫ ਆਪਣੇ ਮਨ ਨੂੰ ਤਸੱਲੀ ਦੇਣ ਡਏ ਹੋ ਵੀ ਇਹਦੇ ਚਲਾਨ 'ਚ ਕੁਛ ਹੈ ਨਹੀਂ, ਇਸ ਫਾਈਲ 'ਚ ਕੁਛ ਨਹੀਂ ਹੈਗੀ, ਮਜੀਠੀਆ ਤੇ ਬਰੀ ਬਰੀ ਹੈ ਤੇ ਕਰਾ ਲਓ,
ਹੂੰ
ਥੋੜਾ ਕਿਸੇ ਨਹੀਂ ਹੈਗਾ ਜੀ।
ਜੀ ਬਿਲਕੁਲ, ਦੇਖਦੇ ਹਾਂ ਕਿ ਕੀ ਹੁੰਦਾ ਹੈ, ਅਦਾਲਤ ਇਸ ਦੇ ਉੱਤੇ ਕੀ ਬੋਲਦੇ ਹੈ ਜਿਨ੍ਹਾਂ ਨੇ ਮੰਗ ਕੀਤੀ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ, ਧੰਨਵਾਦ।